ਅੱਜ ਨਾ ਸਫਾਈ ਹੋਣ ਲੱਗੀ ਪੌੜੀਆਂ ਦੀ, ਬਹੁਤ ਜ਼ਿਆਦਾ ਗੰਦੀਆਂ ਹੋਈਆਂ ਆਈ ਉਹਦੇ ਕਰਕੇ।
ਕਮੈਂਟ ਵੀ ਆਇਆ ਸੀ ਇੱਕ।
ਹਾਂ, ਕਮੈਂਟ ਵੀ ਆਇਆ ਸੀ। ਤੇ ਨਾਲੇ ਨਾ ਬਾਰਿਸ਼ ਕਰਕੇ ਇੱਥੇ ਧੁੱਪ ਨਹੀਂ ਪੈਂਦੀ ਹੈਗੀ ਤੇ ਹਰਿਆਵਲ ਇੰਨੀ ਜੰਮ ਗਈ ਆ ਕਿ ਜਦੋਂ ਬਾਰਿਸ਼ ਲਗਾਤਾਰ ਹੁੰਦੀ ਰਹੀ ਨਾ ਤੇ ਡਰ ਲੱਗਦਾ ਸੀ, ਪੈਰ ਤਿਲਕਦਾ ਸੀ। ਤਾਂ ਅਸੀਂ ਸੋਚਿਆ ਵੀ ਚੱਲ ਸਫਾਈ ਕਰਦੇ ਆ। ਤੇ ਆ ਇੱਕ ਤਰੀਕ ਜਿਹੀ ਲੱਭੀ, ਤਰੀਕਾ ਜਿਹਾ ਲੱਭਿਆ ਨਵਾਂ।
ਤੇ ਅਸਲ ਵਿੱਚ ਨਾ ਮੀਂਹ ਲਗਾਤਾਰ ਪੈਂਦੇ ਰਹੇ, ਉਹਦੇ ਕਰਕੇ ਹਰਿਆਵਲ ਜ਼ਿਆਦਾ ਜੰਮ ਗਈ ਤੇ ਸਫਾਈ ਵੀ ਨਹੀਂ ਹੁੰਦੀ ਹੈਗੀ ਤੇ ਕਲੀ ਖਰਾਬ ਬੜੀ ਹੋਈ। ਜਿੱਥੋਂ ਪਾਣੀ ਰਿੜ ਕੇ ਵਗਦਾ ਨਾ ਜਿਹੜੀ ਜਿਹੜੀ ਜਗ੍ਹਾ ਤੋਂ, ਭਾਵੇਂ ਉਹ ਕੰਧਾਂ ਤੇ ਖਲੋ ਕੇ ਰਿੜਦਾ ਵਾ ਜਾਂ ਪੌੜੀਆਂ ਹੋ ਗਈਆਂ ਜਾਂ ਫਰਸ਼ ਹੋ ਗਿਆ, ਜਿੱਥੇ ਜ਼ਿਆਦਾਤਰ ਧੁੱਪ ਨਹੀਂ ਪੈਂਦੀ, ਇੱਥੇ ਆ ਵੀ ਜੰਮੀ ਆ। ਤੇ ਇੱਦਾਂ ਸਾਰੀ ਜਗ੍ਹਾ ਤੇ ਹਰਿਆਵਲ ਜੰਮਦੀ ਜੰਮਦੀ ਆ। ਜਾਂ ਤੇ ਇਹਦਾ ਹੱਲ ਇੱਕੋ ਹੁੰਦਾ, ਜਾਂ ਤੁਸੀਂ ਪੱਥਰ ਲਵਾ ਲਓ ਪੌੜੀਆਂ ਤੇ, ਤੇ ਜਾਂ ਫਿਰ ਇੱਦਾਂ ਸਫਾਈ ਕਰ ਲਓ। ਤੇ ਅਸੀਂ ਸੋਚਿਆ ਵੀ ਆਹ ਕਿਵੇਂ ਦੱਸਿਆ ਸਾਨੂੰ ਭੈਣ ਭਰਾ ਨੇ ਵੀ ਆਹ ਕਲੀ ਜਿਹੜੀ ਆ ਨਾ ਸੌਖਾ ਨਿਕਲ ਜਾਂਦਾ ਵਾ, ਜਿਹੜੀ ਹਰਿਆਵਲ ਜੀ ਸੌਖੀ ਨਿਕਲ ਜਾਂਦੀ ਆ। ਤੇ ਮੈਂ ਚੱਲ ਟਰਾਈ ਕਰਕੇ ਦੇਖਦੇ ਆ, ਦਸ ਕੁ ਰੁਪਈਏ ਕਿਲੋ ਮਿਲਦੀ ਆ ਤੇ ਬੱਚਾ ਹੀ ਪੈਕਟ ਹੁੰਦਾ ਵਾ।
ਹੂੰ ਆਹੋ, ਚੱਲ ਟਰਾਈ ਕਰਨ ਚ ਘਰ ਜਾ।
ਤੇ ਮੈਂ ਟਰਾਈ ਕਰਕੇ ਦੇਖਦੇ ਆ, ਜੇ ਇਹਦੇ ਕਾਰਗਰ ਹੋਇਆ ਤੇ ਫਿਰ ਜਿਹੜੇ ਭੈਣ ਭਰਾ ਹਨਾ ਇਹਨੂੰ ਸਾਫ਼ ਕਰਦੇ, ਮਿਹਨਤ ਕਰਦੇ ਨਹੀਂ ਇੱਥੇ, ਤੇ ਉਹਨਾਂ ਨੂੰ ਥੋੜਾ ਸੌਖਾ ਹੋ ਜਾਊਗਾ। ਨਾਲੇ ਆਪਾਂ ਟਰਾਈ ਕਰਕੇ ਵੇਖ ਲੈਂਦੇ ਆ। ਬਾਕੀ ਵੀਡੀਓ 'ਚ ਅੱਗੇ ਪਤਾ ਲੱਗ ਹੀ ਜਾਣਾ, ਜੇ ਤੇ ਇਹਨੇ ਅਸਰ ਕੀਤਾ, ਫਾਇਦਾ ਕੀਤਾ, ਫਿਰ ਤੇ ਤੁਸੀਂ ਵੀ ਇਹਨੂੰ ਟਰਾਈ ਕਰਕੇ ਜ਼ਰੂਰ ਵੇਖਿਓ।
ਹੂੰ
ਤੇ
ਬਾਰਿਸ਼ਾਂ ਦੇ ਮੌਸਮ 'ਚ ਹਮੇਸ਼ਾ ਹਰ ਇੱਕ ਕੰਧਾਂ ਕੁੰਧਾਂ ਜਿਹੜੀਆਂ ਜਿੱਦਾਂ ਦਰਖਤ ਵਾ, ਕੰਧਾਂ ਵੀ ਖਰਾਬ ਹੋ ਗਈਆਂ।
ਇਹਨੇ ਤਾਂ ਸ਼ੁਰੂ ਕਰ ਲਿਆ ਵੇ ਤੇ ਇਹਦੇ ਅੱਧਾ ਲਿਬੜ ਵੀ ਗਿਆ।
ਲੈ ਲਓ, ਕੱਪੜੇ ਲਪੇਟ ਲਈ ਸ਼ਹਿਰਾਜ। ਏਦਾਂ ਸੁੱਕੀ ਖਿਲਾਰਨੀ ਕਿੱਦਾਂ ਕਰਨੇ ਆ?
ਹੂੰ
ਦਸਤਾਨੇ ਮੇਰੇ ਵਾਲੇ ਕੰਮ ਆ ਗਏ ਆ।
ਤਿਆਰੀ ਕਰ ਲਈ ਆ,
ਦਸਤਾਨੇ ਮੈਂ ਇਤਨਾ ਬਰਤਨ ਸਾਫ਼ ਕਰਨ ਵਾਲੇ, ਇਤਨਾ ਪੌੜੀਆਂ ਰਗੜੋ ਚੰਗੀ ਤਰ੍ਹਾਂ, ਹੁਣ ਇਸੇ ਕੰਮ ਆਉਣੇ ਆ। ਆਓ ਲੈ ਲਓ, ਪਹਿਲੇ ਝਟਕੇ 'ਚ ਗਿਆ ਜੇ।
ਲੈ ਲਾ।
ਤੁਸੀਂ ਜ਼ੋਰ ਹੀ ਬੜਾ ਲਾਉਣੇ ਦਸਤਾਨਿਆਂ ਤੇ ਫਿਰ।
ਮੈਨੂੰ ਕੀ ਪਤਾ ਵੀ ਇੰਨੇ ਹਲਕੇ ਆ।
ਤੁਸੀਂ ਤਾਂ ਐਂ ਕਹਿੰਦੇ ਤਾਂ ਬਾਹਾਂ ਤੱਕ ਚੜਾ ਲੈਣੇ ਆ।
ਚੱਲ ਕੋਈ ਨਹੀਂ, ਇੱਕ ਹੈਗਾ
ਜਿਹੜੇ ਹੱਥ ਨੂੰ ਜ਼ਿਆਦਾ ਵਰਤਣਾ ਨਾ ਕਲੀ ਖਿਲਾਰਨੀ, ਉਹ ਉਹਦੇ 'ਚ ਚਾੜ ਲਓ।
ਆ। ਚੈਨ ਵੀ ਲਾਈ
ਅੱਛਾ, ਪਾਣੀ ਪਾ ਕੇ ਉੱਤੇ ਕਲੀ ਖਿਲਾਰੀ ਆ।
ਉੱਤੇ, ਕਲੀ ਖਿਲਾਰੀ ਆ, ਵੇਨੇ ਭਲਾ ਅਸਰ ਕਰਦੀ ਕਿ ਨਹੀਂ।
ਹਾਂ, ਹਾਲਤ ਹੀ ਬੜੀ ਮਾੜੀ ਹੋ ਗਈ ਹੈ ਨਾ, ਇੱਥੇ ਧੁੱਪ ਨਹੀਂ ਨਾ ਪੈਂਦੀ ਹੈਗੀ, ਕੰਧਾਂ ਵੀ ਖਰਾਬ ਹੋ ਗਈਆਂ। ਜਿਹੜੀ ਜਿਹੜੀ ਅਸੀਂ ਪਿਛਲੀ ਵਾਰੀ ਜਦੋਂ ਸ਼ਹਿਰਾਜ ਹੋਏ ਤੇ ਕਲੀ ਅਸੀਂ ਪੇਂਟ ਕਰਾਇਆ ਸੀ ਨਾ, ਉਹ ਦਸ ਸਾਲ ਕੱਢ ਗਿਆ ਤੇ ਇਹਨੇ ਸਾਲ ਵੀ ਨਹੀਂ ਕੱਢਿਆ।
ਦਸ ਪੰਦਰਾਂ ਮਿੰਟ ਆਂਦੇ ਆ ਵੀ ਇਹਨੂੰ ਰੱਖੀਦਾ ਵਾ। ਇਹਨੇ ਸਾਲ ਕੀ ਕੱਢਿਆ ਹੋਣਾ।
ਪੇਂਟ ਆਪਣੇ ਵੱਲੋਂ ਕਰਾਇਆ ਸੀ ਵਧੀਆ, ਪਰ ਫਿਰ ਵੀ ਬਾਲਟੀਆਂ ਨਾਲ ਹੀ ਹੈ ਤੇ ਹਨਾ, ਪਰ ਫਿਰ ਵੀ ਇਹ ਪੇਂਟ ਹਲਕਾ ਰਿਹਾ।
ਹੂੰ ਸ਼ਰੀ ਰੁਕ ਪਰਾਂ
ਜੇ ਤੇ ਸਾਫ਼ ਹੋ ਜੇ ਇਹ, ਫਿਰ ਉਹ ਉਧਰਲੀ ਸਾਈਡ ਤੇ ਕੰਧਾਂ ਬੜੀਆਂ ਖਰਾਬ ਆ। ਐਰਕਾਂ ਬਾਰਿਸ਼ ਨੇ ਬੁਰਾ ਹਾਲ ਬੜਾ ਕੀਤਾ, ਬਾਰਿਸ਼ ਹੀ ਜ਼ਿਆਦਾ ਹੋ ਗਈ ਐਤਕੀ।
ਰੁਕ, ਹਟੀ ਨਹੀਂ ਨਾ।
ਆਹੋ, ਰੁਕੀ ਨਹੀਂ, ਨਹੀਂ ਤੇ ਫਿਰ ਜੇ ਰੁਕ ਜਾਂਦੀ ਫਿਰ ਤੇ ਚੱਲ ਧੁੱਪ ਧੱਪ ਲੱਗ ਜਾਂਦੀ। ਆ ਕੰਧ ਵੀ ਪੌੜੀਆਂ ਦੀ ਖਰਾਬ ਹੋਈ ਆ। ਚੱਲ ਸ਼ਹਿਰੀ ਲਾ ਦੇ ਜ਼ੋਰ। ਪੈਣ ਡਿਆ ਫਰਕ ਕੋਈ?
ਆਹੋ, ਲਾਦੀ ਤਾਂ ਹੈਗੀ ਆ। ਇਹ ਵੀ ਥੋੜਾ ਸੌਖਾ ਰਿਮੂਵ ਹੋ ਜਾਂਦੀ ਹੈ।
ਆ ਚੱਲ ਥੋੜ੍ਹੀਆਂ ਬਹੁਤੀਆਂ ਠੀਕ ਹੋ ਜਾਣਗੀਆਂ,
ਉਦਾਂ ਜਿਹੜੀ ਆ ਜ਼ੋਰ ਲੱਗਦਾ ਆਪਣੇ ਆਪ ਨਿਕਲੀ ਹੁੰਦੀ ਮਿੰਟੋ ਮਿੰਟੀ।
ਥੋੜਾ ਬਹੁਤਾ ਇਦਾਂ ਠੀਕ ਹੋ ਜਾਊਗਾ, ਬਾਅਦ ਵਿੱਚ ਫਿਰ ਕਲੀ ਲਿਆ ਕੇ ਨਹੀਂ ਤੇ ਉਹ ਫੇਰ ਲਾਂਗੇ ਥੋੜੀ ਜਿਹੀ ਨਾ।
ਗਾਂਹ ਆਣ ਕੇ ਬਣਾ ਇੱਥੇ ਆਣ ਕੇ
ਸਫਾਈ ਕਰਕੇ ਨਾ ਜਦੋਂ ਮੀਂਹ ਹਟਣਗੇ ਚੰਗੀ ਤਰ੍ਹਾਂ ਫਿਰ ਕਲੀ ਫੇਰਾਂਗੇ।
ਉਹਨੇ ਪਤਾ ਲੱਗ ਜਾਣਾ ਵਾ ਜਦੋਂ ਸਾਰੀ ਨਿਕਲ ਆਈ ਨਾ ਤੇ ਫਿਰ ਪਤਾ ਲੱਗਣਾ ਅਸਲ ਵਿੱਚ ਕਿੰਨਾ ਕੁ ਅਸਰ ਕਰਦੀ ਹੈ।
ਬਸ ਸ਼ਹਿਰਾਜ ਥੱਕ ਗਿਆ ਵਾ, ਥੋੜਾ ਜਿਹਾ ਕੀਤਾ ਤਾਂ ਹੈ ਨੇ ਮਿਹਨਤ। ਪੈਂਦਾ ਫਰਕ
ਥੋੜਾ ਫਰਕ ਪੈਂਦਾ ਹੈਗਾ ਵਾ, ਥੋੜੀ ਜਲਦੀ ਰਿਮੂਵ ਹੋ ਜਾਂਦਾ ਵਾ, ਨਹੀਂ ਤੇ ਟਾਈਮ ਬੜਾ ਲੱਗਦਾ ਹੁੰਦਾ ਸੀ।
ਹਾਂ।
ਆਵੇ ਝੱਟ ਪੱਟ ਹੀ ਨਿਕਲ ਜਾਂਦਾ।
ਨਾਲ ਅਸੀਂ ਹੁਣ ਜਲਦੀ ਕਰਤੀ ਹੈ ਨਾ, ਜ਼ਿਆਦਾ ਚਿਰ ਰੱਖਿਆ ਵੀ ਨਹੀਂ ਨਾ ਹਨਾ ਕਲੀ ਨੂੰ, ਜੇ ਥੋੜਾ ਚਿਰ ਹੋ।
ਜਾਂ ਵੀ ਮੀਂਹ ਹਟਦੇ ਤੇ ਇੱਥੇ ਰੰਗ ਮਾਰਨਾ ਪੈਣਾ ਕਲੀ ਤੇ।
ਹੂੰ
ਇਹ ਕੋਠਾ ਤੇ ਨਹੀਂ ਆਉਂਦਿਆ
ਨਹੀਂ, ਆਹ ਪੌੜੀਆਂ ਜੇ ਕਾਲੀਆਂ ਹਨਾ, ਇੱਧਰ ਨਹੀਂ ਨਾ ਆਏ ਜੇ ਇੱਧਰ।
ਨਾ।
ਠੀਕ ਆ,
ਜਿਹੜੀ ਹਰਿਆਉਲ ਆ ਉਹ ਤੇ ਗਈ ਲੱਥ, ਬਾਕੀ ਜਿਹੜੀ ਕਲੀ ਲੱਥੀ ਆ ਉਹ ਲੱਥੀ ਰਹਿਣੀ, ਉੱਤੇ ਦੁਬਾਰਾ ਦੁਬਾਰਾ ਜਿਹੜੀ ਕਲੀ ਮਾਰਨੀ ਪੈਣੀ ਹੈ। ਪਰ ਇਹ ਆ ਵੀ ਹਰਿਆਉਲ ਜਿਹੜੀ ਉਹ ਲੱਥ ਗਈ ਆ ਤੇ ਬੜੀ ਸੌਖੀ ਲੱਥ ਗਈ ਉਹ ਕਲੀ ਜੀ ਪਾਉਣ ਦੇ ਨਾਲ। ਤੁਸੀਂ ਵੀ ਟਰਾਈ ਕਰਕੇ ਵੇਖਿਓ ਨੁਕਸਾ ਇਹ ਨੁਕਤਾ ਇਹ ਟਰਾਈ ਕਰਕੇ ਦੇਖ ਲਿਓ। ਬਾਕੀ ਜਿਹੜੀ ਰੰਗ ਲੱਥ ਗਿਆ ਵਾ ਉਹ ਤਾਂ ਫਿਰ ਤੁਹਾਨੂੰ ਰੰਗ ਕਰਨਾ ਹੀ ਪੈਣਾ ਵਾ, ਬਾਕੀ ਹਰਿਆਉਲ ਜਿਹੜੀ ਉਹ ਲਾ ਦਿੱਤੀ ਇਹਨੇ ਕਲੀ ਦੇ।
ਚੱਲ ਥੋੜਾ ਫਰਕ ਪੈ ਗਿਆ, ਨਹੀਂ ਤੇ ਅੱਗੇ ਤਾਂ ਬਹੁਤੀਆਂ ਬੁਰੀਆਂ ਲੱਗਦੀਆਂ ਸੀ।
ਇੱਕ ਜ਼ਿਆਦਾ ਬੁਰਾ ਨਿਕਲਿਆ। ਬਾਕੀ ਜੇ ਮੀਂਹਾਂ ਦਾ ਦੌਰ ਹੈਗਾ ਵਾ, ਮੀਂਹ ਪੈਣੇ ਆ ਹਜੇ ਸਾਡੇ ਹੋਰ, ਤੇ ਉਸ ਤੋਂ ਬਾਅਦ ਹੀ ਅਸੀਂ ਇਹਨੂੰ ਰੰਗ ਮਾਰ ਲਾਂਗੇ ਪੌੜੀਆਂ ਨੂੰ। ਇਹਦਾ ਵੀ ਪਾਣੀ ਹੌਲੀ ਹੌਲੀ ਡਿੱਗਦਾ ਵਾ ਤਾਂ ਕਰਕੇ ਇੱਥੇ ਹਰਿਆਉਲ ਜੰਮ ਜਾਂਦੀ ਆ, ਧੁੱਪ ਨਹੀਂ ਪੈਂਦੀ ਹੈਗੀ।
ਨਾਲੇ ਇੱਥੇ ਧੁੱਪ ਨਹੀਂ ਪੈਂਦੀ। ਆ ਕੰਧਾਂ ਵੀ ਕਰਨੀਆਂ ਪੈਣੀਆਂ ਸਾਫ਼ ਸਾਨੂੰ ਹਨਾ, ਕੰਧਾਂ ਵੀ ਬੜੀਆਂ ਹਰੀਆਂ ਹੋਈਆਂ ਵਾ।
ਹੂੰ ਪੌੜੀਆਂ ਤੋਂ ਕੰਮ ਸ਼ੁਰੂ ਹੋਇਆ ਸੀ ਤੇ ਸਾਰੇ ਵਿਹੜੇ ਵਿੱਚ ਫੈਲ ਗਿਆ।
ਜਦੋਂ ਇੱਕ ਥਾਂ ਤੋਂ ਸਫਾਈ ਹੋਏ ਨਾ ਫਿਰ ਆਖੀਦਾ ਵਾ ਹੁਣ ਹੋਰ ਸਫਾਈ ਹੋ ਜੇ, ਬੜੀ ਸੋਹਣੀ ਸਫਾਈ ਹੋਣ ਡਈ ਸੀ।
ਥੋੜਾ ਬਹੁਤਾ ਫਰਕ ਪਿਆ ਅੱਗੇ ਨੂੰ ਪੌੜੀਆਂ ਦਾ, ਉਹਨਾਂ ਤੇ ਨਹੀਂ ਪਿਆ ਕਿਉਂਕਿ ਪੌੜੀਆਂ ਦਾ ਰੰਗ ਹੀ ਲੈ ਗਿਆ ਵਾ, ਪਰ ਫਿਰ ਵੀ ਥੋੜਾ ਬਹੁਤਾ ਫਰਕ ਪਿਆ ਹੈਗਾ, ਪਹਿਲਾਂ ਨਾਲੋਂ ਕਾਫੀ ਫਰਕ ਹੈ।
ਤੇ ਮੀਂਹ ਵੀ ਸ਼ੁਰੂ ਹੋ ਗਿਆ ਜੇ, ਮੀਂਹ ਵੀ ਸ਼ੁਰੂ ਹੋ ਗਿਆ ਜੇ।
ਹੈਂ ਤੇ ਮੀਂਹ ਵੀ ਉੱਤੇ ਸ਼ੁਰੂ ਹੋ ਗਿਆ, ਮਾੜਾ ਮਾੜਾ ਮੀਂਹ ਵੀ ਆਉਣ ਡਿਆ ਪਿਆ। ਚਲ ਇਸੇ ਭੱਜ ਵਿਹੜਾ ਧੁੱਪ ਗਿਆ ਵਾ।
ਅੱਧਾ ਅੱਧਾ ਧੁੱਪ ਗਿਆ ਹੁਣ, ਜਿੰਨਾ ਜਿੰਨਾ ਬਾਹਰ ਬਾਹਰ ਹੀ ਉਹਨਾਂ ਨਾਲ ਹੋਇਆ।
ਚਲੋ ਇਹ ਵੀ ਬਹਾਨੇ ਨਾਲ ਲੱਗੇ ਸੀ ਪੌੜੀਆਂ ਸਾਫ਼ ਕਰਨ ਦੇ, ਧੁੱਪ ਗਿਆ ਵਾ। ਥੋੜੀ ਬਹੁਤੀ ਹਵਾ ਲੱਥੂਗੀ, ਆਹ ਰਹਿ ਗਈ ਬਸ ਇਹ ਜਿਹੜੀ ਆ, ਫਿਰ ਕਿਸੇ ਦਿਨ ਜ਼ੋਰ ਮਾਰ ਕੇ ਵੀ ਕਰਾਂਗੇ ਸਾਫ਼, ਜਦੋਂ ਬੱਚਿਆਂ ਨੂੰ ਛੁੱਟੀ ਹੋਊਗੀ ਤੇ ਪਿਆਰੇ ਬੱਚੇ। ਹੂੰ ਮੀਂਹ ਆ ਗਿਆ। ਇਧਰ ਜੀਤਾ ਵੀ ਡਈ ਆ ਕੰਮ ਮੁਕਾਉਣ ਤੇ ਉਧਰ ਮੀਂਹ ਜਿਹੜਾ ਵਾ ਉਹ ਵੀ ਡਿਆ ਆਪਣਾ ਜ਼ੋਰ ਲਾਉਣ। ਵੇਨੇ ਕਿਹੜਾ ਪਾਸ ਹੁੰਦਾ,
ਪਤਾ ਕੀ, ਮੀਂਹ ਤਾਂ ਆਉਣ ਡਿਆ ਵਾ, ਮੀਂਹ ਤਾਂ ਆਉਣ ਡਿਆ ਵਾ ਵੀ ਉਹ ਹੈਲਪ ਹੋ ਜਾਏਗੀ ਥੋੜੀ, ਪਾਣੀ ਦੀ ਬੱਚਤ ਹੋ ਜਾਏਗੀ ਨਾਲੇ।
ਹੈਲਪ ਤੇ ਨਹੀਂ ਹੋਣੀ ਹੈਗੀ। ਆਹੋ ਥਾਂ ਰਹਿ ਗਿਆ ਵਾ, ਬਾਕੀ ਸਾਰਾ ਕਲੀਅਰ ਹੋ ਗਿਆ। ਮੀਂਹ ਪਤਾ ਨਹੀਂ ਨਾ ਬੱਦਲ ਵੀ ਹੈ ਨਹੀਂ ਆ ਉੱਤੇ, ਫਿਰ ਵੀ ਪੈਣਾ ਸ਼ੁਰੂ ਹੋ ਗਿਆ ਵਾ।
ਕੰਮ ਸ਼ੁਰੂ ਤੇ ਕਰ ਲਿਆ ਵਾ, ਪਰ ਹੁਣ ਨਾ ਜਿਉਂ ਜਿਉਂ ਸਫਾਈ ਹੋ ਹੋਈ ਜਾਣ ਡਈ ਤੇ ਉਹਦੇ ਬੰਦ ਕਰਨ ਨੂੰ ਜੀ ਨਹੀਂ ਕਰਨ ਡਿਆ।
ਅਸਲ ਵਿੱਚ ਗੱਲ ਇਹ ਆ ਵੀ ਜਦੋਂ ਸਫਾਈ ਹੁੰਦੀ ਮਗਰ ਦਿਖਦੀ ਜਾਏ ਨਾ, ਤੇ ਫਿਰ ਬੰਦਾ ਜਿਹੜਾ ਵਾ ਚਾਅ ਦੇ ਨਾਲ ਹੀ ਕਰੀ ਜਾਂਦਾ ਵਾ।
ਹਾਂ,
ਅਸੀਂ ਪੌੜੀਆਂ ਨੂੰ ਲੱਗੇ ਸੀ, ਇੱਥੇ ਮਾਰਿਆ ਤੇ ਇੱਥੇ ਵੀ ਲੱਥ ਜਾਣ ਡਈ ਆ।
ਪਹਿਲਾਂ ਸੋਚਿਆ ਸੀ ਵੀ ਮੀਂਹ ਆ ਗਿਆ ਵਾ, ਚੱਲ ਵਿਹੜਾ ਧੋ ਕੇ ਸਾਫ਼ ਕਰ ਦਿੰਦੇ ਆ। ਹੁਣ ਫੇਰ ਮੀਂਹ ਥੋੜਾ ਜਿਹਾ ਰੁਕ ਗਿਆ ਵਾ ਤੇ ਫੇਰ ਗਾਂਹ ਤੁਰ ਪਏ ਆ।
ਇੱਥੇ ਰੁੱਖਾਂ ਦਾ ਜੇ ਫਾਇਦਾ ਵਾ ਤੇ ਆਹ ਨੁਕਸਾਨ ਵੀ ਹੈਗੇ ਆ, ਪਾਣੀ ਜਿਹੜਾ ਉੱਥੇ ਉੱਥੇ ਰੁਕ ਜਾਂਦਾ ਵਾ।
ਇੱਧਰ ਆਪਣੇ ਦਾਅ ਲਾਈ ਜਾਣ ਡਿਆ, ਨਾਲ ਨਾਲ ਨਹਾਈ ਜਾਣ ਡਿਆ ਵਾ। ਪੌੜੀਆਂ ਤੇ ਥੋੜੀਆਂ ਬਹੁਤੀਆਂ ਹੋ ਗਈਆਂ ਸਾਫ਼, ਕੋਸ਼ਿਸ਼ ਤੇ ਬੜੀ ਕੀਤੀ ਆ, ਪਰ ਇਹ ਆ ਵੀ ਕਲੀ ਵੀ ਥੋੜੀ ਲੱਥ ਗਈ ਆ। ਫੇਰ ਦੁਬਾਰਾ ਫਿਰ ਕਲੀ ਕਰਾਂਗੇ ਜਦੋਂ ਥੋੜਾ ਮੀਂਹ ਦੇ ਕੰਮ ਹਟ ਜਾਣਗੇ। ਨਾਲ ਹੀ ਵਿਹੜੇ ਦੀ ਸਫਾਈ ਹੋ ਗਏ ਫ੍ਰੀ।
ਪੌੜੀਆਂ ਲੱਗੇ ਸੀ ਸਾਫ਼ ਕਰਨ ਤੇ ਪੌੜੀਆਂ ਕਰਦੇ ਕਰਦੇ ਆ ਵੀ ਸਾਰਾ ਥਾਂ ਕਰਤਾ। ਰੁੱਖਾਂ ਦੇ ਥੱਲਿਓਂ ਜਿੰਨੀਆਂ ਉਹ ਘਰਾਲਾਂ ਜਿਹੀਆਂ ਜੰਮੀਆਂ ਸੀ ਨਾ, ਸਾਰੀਆਂ ਕੱਢਤੀਆਂ।
ਹਾਂ, ਥੋੜਾ ਬਹੁਤਾ ਚਲੋ ਹੋ ਗਿਆ ਵਾ ਅੱਗੇ ਨਾਲੋਂ, ਪਹਿਲਾਂ ਜ਼ਿਆਦਾ ਹਰਿਆਲੀ ਜੀ ਸੀ ਤੇ
ਬਾਕੀ ਅਜੇ ਮੀਂਹ ਦੇ ਪਤਾ ਕੋਈ ਨਹੀਂ, ਮੀਂਹ ਪੈਣੇ ਆ, ਉਸ ਤੋਂ ਬਾਅਦ ਜਿੱਥੇ ਇੱਥੇ ਨਹੀਂ ਹੋਈ ਉੱਥੇ ਉੱਥੇ ਜਿਹੜਾ ਵਾ ਕਲੀ ਮਾਰ ਦਾਂਗੇ ਨਾ।
ਹਮ ਨਾਲੇ ਆ ਬੂਟਿਆਂ ਕਰਕੇ ਫਿਰ ਹੋ ਹੀ ਜਾਂਦਾ ਵਾ ਹਨਾ, ਸ਼ੌਰੇ ਕਰਕੇ।
ਸ਼ੌਰਾ ਰਹਿੰਦਾ ਵਾ ਨਾ, ਜੇ ਆਪਾਂ ਕਹਿੰਦੇ ਆ ਵੀ ਹਰਿਆਲੀ ਸੋਹਣੀ ਲੱਗਦੀ ਹੈ ਤੇ ਹਰਿਆਲੀ ਦਾ ਵੀ ਹੁੰਦਾ ਵਾ ਵੀ ਸ਼ੌਰਾ ਰਹਿੰਦਾ ਵਾ ਤੇ ਧੁੱਪ ਲੱਗਦੀ ਨਹੀਂ, ਉਹਦੇ ਕਰਕੇ ਜਿਹੜਾ ਵਾ ਉਹ ਘਰਾਲਾਂ ਜੰਮ ਜਾਂਦੀਆਂ ਵਾ।
ਹੂੰ
ਬਾਕੀ ਕੋਈ ਨਹੀਂ, ਕੰਮ ਇਦਾਂ ਚੱਲਦਾ ਰਹਿਣਾ ਵਾ, ਅਸੀਂ ਵਿਹਲੇ ਹੀ ਆ, ਅਸੀਂ ਇਹੋ ਕੰਮ ਕਰਾਂਗੇ। ਜਿੱਥੇ ਤੇ ਨਹੀਂ ਸਾਫ਼ ਹੋਈ ਉੱਥੇ ਤੇ ਰੰਗ ਮਾਰਨਾ ਪੈਣਾ, ਕਲੀ ਮਾਰਨੀ ਪੈਣੀ ਲਿਆ ਕੇ ਪੇਂਟ, ਉਹ ਵੱਜ ਜਾਊਗਾ।
ਹਾਂ
ਬਾਕੀ ਵਧੀਆ ਨੁਕਤਾ ਸਾਨੂੰ ਲੱਗਿਆ ਜਿਹੜਾ ਕਲੀ ਇਹ ਕਲੀ ਖਿਲਾਰ ਕੇ ਉਹਨੂੰ ਸਾਫ਼ ਕਰਨਾ ਥੋੜਾ ਈਜ਼ੀ ਹੋ ਜਾਂਦਾ ਵਾ।
ਆ ਕਲੀ ਖਿਲਾਰ ਕੇ ਕਰਨ ਦਾ।
ਤੁਸੀਂ ਵੀ ਟਰਾਈ ਕਰਕੇ ਦੇਖਿਓ, ਜੇ ਕੋਈ ਪਹਿਲਾਂ ਕਿਸੇ ਭੈਣ ਭਰਾ ਨੇ ਟਰਾਈ ਕੀਤਾ ਸਾਨੂੰ ਦੱਸਿਓ ਭਲਾ ਵੀ।
ਤੇ ਜੇ ਇਹ ਤੋਂ ਇਲਾਵਾ ਹੋਰ ਵੀ ਕੋਈ ਤਰੀਕਾ ਹੋਏਗਾ ਹਰਿਆਲੀ ਲਾਉਣ ਦਾ, ਉਹ ਵੀ ਦੱਸ ਦਿਓ, ਕਿਉਂਕਿ ਇਹਦੇ ਜੰਮਦੀ ਰਹਿੰਦੀ ਜਦੋਂ ਬਾਰਿਸ਼ ਹੋਏ ਉਦੋਂ ਇਦਾਂ ਹਰਿਆਲੀ ਜੰਮ ਜਾਂਦੀ ਹੈ।
ਹਾਂ, ਉਹ ਵੀ ਦੱਸ ਦਿਓ। ਹਾਂ, ਬਾਕੀ ਅਸੀਂ ਇਦਾਂ ਯੂਜ਼ ਕੀਤੀ, ਜੇ ਕਿ ਇਹਨੂੰ ਕੋਈ ਹੋਰ ਵਧੀਆ ਤਰੀਕਾ ਹੈਗਾ ਇਹਨੂੰ ਯੂਜ਼ ਕਰਨ ਦਾ, ਉਹ ਵੀ ਦੱਸ ਦਿਓ ਕਿ ਜਲਦੀ ਸਾਫ਼ ਹੋ ਜਾਇਆ ਕਰੇ।
ਹੂੰ
ਬਾਕੀ ਜਿੱਥੇ ਸ਼ੌਰਾ ਰਹਿਣਾ ਵਾ, ਧੁੱਪ ਨਹੀਂ ਪੈਣੀ, ਮੀਂਹ ਲਗਾਤਾਰ ਪੈਂਦੇ ਰਹਿਣਗੇ, ਫਿਰ ਇਹੋ ਕੁਝ ਹੀ ਹੋਣਾ ਵਾ। ਬਾਕੀ ਚਲੋ ਮਾੜਾ ਮੋਟਾ ਹੱਥ ਪੈਰ ਵੱਜਦਾ ਰਹੇ ਹਨਾ ਇਹਨਾਂ ਥਾਵਾਂ ਨੂੰ ਤੇ ਚਲੋ ਸਾਫ਼ ਰਹਿੰਦੇ, ਵਧੀਆ ਰਹਿੰਦੇ ਆ। ਬਾਕੀ ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।